ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਹੱਸਦੇ ਵਸਦੇ ਰਹੋ, ਸਦਾ ਖੁਸ਼ ਰਹੋ ਤੇ ਸਦਾ ਤੰਦਰੁਸਤ ਰਹੋ। ਅੱਜ ਕੰਮ ਨਿਬੇੜ ਲਿਆ ਜੀ, 7 ਵੱਜ ਚੁੱਕੇ ਨੇਗੇ, ਕੰਮ ਨਿਬੇੜ ਲਿਆ ਸਾਰਾ। ਤੇ ਮੈਂ ਕਿਹਾ ਚਲੋ ਹੁਣ ਸ਼ਾਮ ਦੀ ਸਬਜ਼ੀ ਦੀ ਵੀ ਤਿਆਰੀ ਕਰਕੇ ਰੱਖ ਦਈਏ। ਇਹ ਸਰਦਾਰ ਜੀ ਲੈ ਕੇ ਆਏ ਸੀ ਛੋਲੂਆ। ਮੈਂ ਪਹਿਲਾਂ ਕੱਢ ਦੇਣੇ, ਹੁਣ ਠੰਡੇ ਠੰਡੇ ਕੱਢ ਦੇਣੇ, ਫਿਰ ਦੁਪਹਿਰੇ ਗਰਮੀ ਬਾਹਲੀ ਹੋ ਜਾਂਦੀ ਹੈ ਜੀ ਪਿਛਲੇ ਵਾਰ। ਹੁਣ ਥੋੜ੍ਹਾ ਥੋੜ੍ਹਾ ਕੱਢ ਕੇ ਰੱਖ ਦਿਆਂਗੇ, ਜਿੰਨੀ ਲੋੜ ਹੈਗੀ ਕੱਢ ਕੇ ਫਰਿੱਜ 'ਚ ਰੱਖ ਲੂੰਗੀ ਸਾਰਾ। ਫਿਰ ਬਾਅਦ 'ਚ ਗਰਮੀ ਹੋ ਜਾਂਦੀ, ਨਿਕਲਦਾ ਨਹੀਂ। ਅੰਦਰ ਬਹਿ ਕੇ ਅੰਦਰ ਗੰਦ ਬਾਹਲਾ ਪੈਂਦਾ ਗਾ ਫਿਰ। ਮੈਂ ਕਿਹਾ ਬਾਹਰ ਠੰਡੇ ਠੰਡੇ ਬਹਿ ਕੇ ਕੱਢ ਦਿੰਦੀ ਹਾਂ। ਸਰਦਾਰ ਜੀ ਗਏ ਕੰਮ ਤੇ, ਬੱਚੇ ਗਏ ਸਕੂਲ। ਬਸ ਹੁਣ ਰੋਟੀ ਬਣਾ ਲਈ, ਝਾੜੂ ਪੋਚਾ ਹੋ ਗਿਆ ਸਾਰਾ, ਦੁੱਧ ਬਾਅਦ ਸਾਂਭਤਾ, ਭਾਂਡਾ ਠੀਕਰ ਮਾਂਜਿਆ ਗਿਆ। ਇਕੱਲੇ ਕੱਪੜੇ ਰਹਿ ਗਏ ਮਸ਼ੀਨ 'ਚ ਪਾਉਣ ਵਾਲੇ, ਉਹ ਪਾ ਦੂੰਗੀ ਫਿਰ। ਇਹ ਕਿਹੜਾ ਨਿਕਲਦਾ, ਕਰੜਾ ਜਿਹਾ। ਇੱਕ ਤਾਂ ਹੱਥਾਂ ਦੀਆਂ ਉਂਗਲਾਂ ਨਾ ਪੱਕੀਆਂ ਪਈਆਂ ਨੇ ਯਾਰ, ਆਹ ਅੰਗੂਠਾ ਖਰਾਬ ਹੋਇਆ ਪਿਆ। ਬਾਹਲਾ ਔਖਾ ਕੱਢਣਾ। ਇਹ ਦੇਸੀ ਛੋਲੂ ਹੈਗਾ, ਦੇਸੀ ਦੀਆਂ ਨਾ ਟਾਟਾਂ ਛੋਟੀਆਂ ਹੁੰਦੀਆਂ ਨੇ, ਕੰਮ ਨਿਬੜਦਾ ਨਹੀਂ ਛੇਤੀ। ਹੌਲੀ ਹੌਲੀ ਇਹ ਬਰੀਕ ਬਰੀਕ ਜਿਹਾ ਕੱਢਣਾ ਪੈਂਦਾ ਹੈਗਾ। ਸਤਿ ਸ਼੍ਰੀ ਅਕਾਲ ਜੀ, Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਦਾ ਖੁਸ਼ ਰਹੋ, ਸਦਾ ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ। ਅੱਜ ਜੀ ਤੁਹਾਨੂੰ ਆਪਣੇ ਬਲੌਗ ਦੇ ਵਿੱਚ ਆਪਾਂ ਦਿਖਾਉਣ ਲੱਗੇ ਹਾਂ ਇੱਕ ਗਿਫਟ ਆਪਾਂ ਨੂੰ ਆਇਆ, ਵਿਸਾਖੀ ਗਿਫਟ, ਤੇ ਉਹ ਤੁਹਾਨੂੰ ਪੇਸ਼ ਕਰਦੇ ਹਾਂ, ਦਿਖਾਉਂਦੇ ਹਾਂ ਜੀ। ਇਹ ਮੇਰੇ ਚਾਚਾ ਜੀ ਆਏ ਸੀਗੇ ਜੀ, ਰਿਸ਼ਤੇਦਾਰੀ 'ਚ ਮੇਰੇ ਚਾਚਾ ਜੀ ਲੱਗਦੇ ਨੇਗੇ ਉਹ, ਤੇ ਉਹ ਆਹ ਸਾਨੂੰ ਕੱਲ੍ਹ ਮੈਨੂੰ ਵਿਸਾਖੀ ਗਿਫਟ ਦੇ ਕੇ ਗਏ ਨੇ ਜੀ। ਕਿਉਂਕਿ ਇਹ 1699 ਦੀ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਜੀ ਨੇ ਜੋ ਸਾਰਾ ਕੁਛ ਵਰਤਾਇਆ ਸੀਗਾ, ਉਹ ਬਣਾ ਕੇ ਉਹ ਆਪਣੇ ਹੱਥੀਂ ਤਿਆਰ ਕਰਦੇ ਨੇ, ਸਾਰਾ ਕੁਛ ਆਪੇ ਬਣਾਉਂਦੇ ਨੇ, ਆਰਟਿਸਟ ਨੇ ਉਹ। ਆਹ ਸਾਰਾ ਉਹਨਾਂ ਨੇ ਆਪ ਬਣਾਇਆ ਹੈਗਾ ਜੀ, ਸਾਰੀ ਸਾਰੀ ਸੀਨਰੀ, ਇਹ ਜਿੰਨੀ ਵੀ ਤਸਵੀਰ ਬਿਆਨ ਕੀਤੀ ਗਈ ਹੈ, ਇੱਥੇ ਗੁਰੂ ਸਾਹਿਬ ਸੀਸ ਦੀ ਮੰਗ ਕਰ ਰਹੇ ਨੇਗੇ ਵੀ ਕੋਈ ਯੋਧਾ ਹੈ, ਇੱਕ ਸੀਸ ਦੀ ਮੰਗ ਕਰ ਰਹੇ ਨੇਗੇ, ਤੇ ਭਾਈ ਦਇਆ ਸਿੰਘ ਜੀ ਸੀਸ ਦੇਣ ਵਾਸਤੇ ਤਿਆਰ ਖੜ੍ਹੇ ਨੇਗੇ।
ਤੇ ਇਹ ਜਿਹੜੇ ਪੰਡਤ ਬ੍ਰਾਹਮਣ, ਇਹ ਅਚਰਜ ਹੋ ਗਏ ਦੇਖ ਕੇ ਵੀ ਇਹ ਕੀ ਕਰ ਰਹੇ ਨੇ ਗੁਰੂ ਸਾਹਿਬ। ਤੇ ਮਸੰਦ ਚੁੱਪ ਕਰਕੇ ਨੀਵੀਆਂ ਪਾ ਗਏ ਆ। ਦੇਖੋ, ਮਸੰਦ ਬੈਠੇ ਨੇਗੇ ਤੇ ਕੁਝ ਲੋਕ ਵਿੱਚੋਂ ਉੱਠ ਕੇ ਭੱਜਣ ਲੱਗ ਗਏ ਵੀ ਇਹ ਕੀ ਕੌਤਕ ਵਰਤ ਰਿਹਾ ਹੈ, ਇੱਕ ਸੀਸ ਦੀ ਮੰਗ ਕਰ ਰਹੇ ਨੇ। ਇਸੇ ਤਰ੍ਹਾਂ ਜੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ 1699 ਦੀ ਵਿਸਾਖੀ ਵਾਲੇ ਦਿਨ ਸਾਜਨਾ ਦਿਵਸ, ਖਾਲਸੇ ਦਾ ਸਾਜਨਾ ਦਿਵਸ ਹੈਗਾ ਇਹ। ਤੇ ਗੁਰੂ ਸਾਹਿਬ ਨੇ ਵਾਰੀ-ਵਾਰੀ ਪੰਜ ਸੀਸ ਦੀ ਮੰਗ ਕਰਕੇ ਸਾਡਾ ਖਾਲਸਾ ਪੰਥ ਸਜਾਇਆ ਸੀ, ਅੰਮ੍ਰਿਤ ਦਾ ਵਾਟਾ ਤਿਆਰ ਕੀਤਾ ਸੀਗਾ ਤੇ ਸਾਰੀ ਸਿੱਖ ਸੰਗਤ ਨੂੰ ਅੰਮ੍ਰਿਤ ਛਕਾਇਆ ਸੀ ਤੇ ਪੰਜ ਪਿਆਰਿਆਂ ਪਾਸੋਂ ਆਪ ਵੀ ਅੰਮ੍ਰਿਤ ਛਕਿਆ ਸੀ ਤੇ ਗੁਰੂ ਵਾਲੇ ਬਣੇ ਸੀਗੇ ਗੁਰੂ ਸਾਹਿਬ। ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਤੇ ਸਾਰੇ ਪੰਜਾਂ ਪਿਆਰਿਆਂ ਤੋਂ ਆਪ ਵੀ ਖੰਡੇ ਦੀ ਪਹੁਲ ਛਕੀ ਸੀ। ਇਹ ਬੀਬੀਆਂ ਨੇ ਜੀ, ਇਹ ਸਾਡਾ ਕੀਰਤਨ ਹੋ ਰਿਹਾ ਹੈ। ਤੇ ਅਗਲੀ ਤਸਵੀਰ ਉਹ ਮੈਨੂੰ ਦੇ ਕੇ ਗਏ ਜੀ ਸਰਦਾਰ ਸਾਹਿਬ ਜੀ ਦੀ, ਅਸੀਂ ਬਣਵਾਈ ਸੀਗੀ ਉਹਨਾਂ ਤੋਂ ਕਹਿ ਕੇ। ਇਹ ਸਰਦਾਰ ਸਾਹਿਬ ਜੀ ਜਦੋਂ ਡਿਊਟੀ ਤੇ ਸੀਗੇ, ਇਹ ਤਸਵੀਰ ਉਦੋਂ ਦੀ ਹੈ ਜੀ ਉਹਨਾਂ ਦੀ, ਜਦੋਂ ਸਰਦਾਰ ਜੀ ਆਰਮੀ ਦੇ ਵਿੱਚ ਸੀਗੇ। ਇਹਨਾਂ ਨੇ 17 ਸਾਲ ਆਰਮੀ ਵਿੱਚ ਸਰਵਿਸ ਕੀਤੀ ਹੈਗੀ। ਤੇ ਇਹ ਤਸਵੀਰ ਸਰਦਾਰ ਜੀ ਦੀ ਹੈ, ਜਿੱਥੇ ਜਿੱਥੇ ਡਿਊਟੀ ਕੀਤੀ ਹੈ ਸਾਰੀ ਜੀ। ਤੇ ਹੌਲਦਾਰ ਸਿੱਖ ਰੈਜੀਮੈਂਟ 'ਚ ਸੀਗੇ ਸਰਦਾਰ ਜੀ। ਤੇ ਇਹ ਤਸਵੀਰ ਉਹਨਾਂ ਦੀ, ਉਹ ਸਾਡੇ ਤੋਂ ਲੈ ਗਏ ਸੀ ਇੱਕ ਫੋਟੋ ਉਹਨਾਂ ਦੀ, ਤੇ ਉਹਨਾਂ ਨੇ ਇਹ ਤਸਵੀਰ ਬਣਾ ਕੇ ਤਿਆਰ ਕੀਤੀ ਹੈ। ਉਹ ਆਪਣੀਆਂ ਬਹੁਤ ਸੋਹਣੀਆਂ ਤਸਵੀਰਾਂ ਬਣਾਉਂਦੇ ਨੇ। ਜਿੰਨੀ ਵੀ ਮਹਿਤਿਆਣਾ ਸਾਹਿਬ ਸਟੈਚੂ ਬਣੇ ਨੇ, ਸਾਰੇ ਉਹਨਾਂ ਦੇ ਬਣਾਏ ਹੋਏ ਨੇ ਕਿ ਚਾਚਾ ਜੀ ਦੇ। ਤੇ ਉਹ ਬਹੁਤ ਵਧੀਆ ਆਰਟਿਸਟ ਨੇ, ਇਸ ਤਰ੍ਹਾਂ ਹੀ ਬਣਾਉਂਦੇ ਨੇ। ਜੇ ਕਿਸੇ ਨੇ ਵੀ ਬਣਵਾਉਣੀ ਹੋਵੇ ਤਾਂ ਤੁਹਾਨੂੰ ਉਹਨਾਂ ਦਾ ਫੋਨ ਨੰਬਰ ਜ਼ਰੂਰ ਦਿੱਤਾ ਜਾਊਗਾ। ਤੇ ਇਹ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਇਹ ਵੀਡੀਓ ਵੀ ਦਿਖਾਈ ਜਾਊਗੀ, ਉਹ ਸਾਨੂੰ ਇਹ ਭੇਟ ਕਰ ਰਹੇ ਨੇ ਜੀ, ਤੇ ਅੱਗੇ ਤੁਹਾਨੂੰ ਦਿਖਾਉਣੇ ਨੇ ਜੀ। ਹਾਂਜੀ, ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਜੀ। ਇਹ ਮੇਰੇ ਚਾਚਾ ਜੀ ਨੇ ਰਿਸ਼ਤੇਦਾਰੀ ਚੋਂ ਤੇ ਇਹ ਮੇਰੀ ਮਾਸੀ ਜੀ ਨੇ ਨਾਲ। ਤੇ ਇਹ ਸਾਨੂੰ ਵਿਸਾਖੀ ਦਾ ਤੋਹਫਾ ਦੇ ਕੇ ਗਏ ਨੇ ਜੀ, ਖਾਲਸਾ ਪੰਥ ਦੀ ਸਾਜਨਾ ਦਿਵਸ ਦਾ। ਤੇ ਇਹ ਅਸੀਂ ਇੱਕ ਉਹਨਾਂ ਨੂੰ ਕਿਹਾ ਸੀਗਾ ਵੀ ਸਾਨੂੰ ਸਰਦਾਰ ਜੀ ਦੀ ਫੋਟੋ ਬਣਾ ਕੇ ਦਿਓ। ਇਹ ਚੰਗੇ ਆਰਟਿਸਟ ਨੇ ਜੀ, ਤੇ ਜਿਹੜੇ ਇਹ ਆਪਣੇ ਹੱਥੀਂ ਸਾਰੀ ਫੋਟੋ ਵਗੈਰਾ ਤਿਆਰ ਕਰਦੇ ਨੇ, ਸਟੈਚੂ ਵੀ ਬਣਾਉਂਦੇ ਨੇਗੇ। ਤੇ ਇਹ ਸਰਦਾਰ ਜੀ ਦੀ ਫੋਟੋ ਅਸੀਂ ਉਹਨਾਂ ਨੂੰ ਦੇਤੀ ਸੀ ਛੋਟੀ ਵਾਲੀ, ਵੀ ਸਾਨੂੰ ਬਣਾ ਕੇ ਦਿਓ, ਤੇ ਬਹੁਤ ਸੋਹਣੀ ਫੋਟੋ ਬਣਾ ਕੇ ਦੇ ਕੇ ਗਏ ਨੇ ਜੀ, ਫਰੇਮ ਲਗਾ ਕੇ, ਤੇ ਬਹੁਤ ਵਧੀਆ ਜੀ। ਇਹ ਸਾਡੇ ਜੀ ਵਿਸਾਖੀ ਦਾ ਦਿਹਾੜਾ ਮਨਾਇਆ ਜਾ ਰਿਹਾ ਨੇੜੇ ਦਮਦਮਾ ਸਾਹਿਬ ਵਿਖੇ। ਤੇ ਇਹ ਸਾਥੋਂ ਤਕਰੀਬਨ 4 ਕੁ ਕਿਲੋਮੀਟਰ ਆ ਦਮਦਮਾ ਸਾਹਿਬ, ਤੇ ਤੁਹਾਨੂੰ ਅਗਲੇ ਵਲੌਗ 'ਚ ਵੀ ਦਿਖਾਵਾਂਗੇ। ਇਹ ਖੰਡਾ ਚੌਂਕ ਹੈ ਜੀ ਸਾਡੇ ਕੋਲ ਦਮਦਮਾ ਸਾਹਿਬ, ਉਹ ਸਜਾਇਆ ਹੋਇਆ ਹੈ ਇਹ ਵਿਸਾਖੀ ਦੇ ਦਿਹਾੜੇ ਨੂੰ ਜੀ ਸਮਰਪਿਤ। ਇਹ ਵਿਸਾਖੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ ਸਾਰੀਆਂ ਦਮਦਮਾ ਸਾਹਿਬ। ਤੁਹਾਨੂੰ ਬਲੌਗ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜ਼ਰੂਰ ਅਗਲੀ ਵਿਸਾਖੀ ਦਾ ਵੀ। ਅਗਲੇ ਜੋ ਬਲੌਗ ਬਣੂਗਾ, ਉਹ ਵੀ ਵਿਸਾਖੀ ਦਾ ਦਿਹਾੜਾ ਤੁਹਾਨੂੰ ਇਸ ਬਲੌਗ ਦੇ ਵਿੱਚ ਦਿਖਾਇਆ ਜਾਊਗਾ। ਆਹ ਜੀ ਦੇਖੋ, ਅਕਾਲ ਸ੍ਰੀ ਤਖਤ ਸਾਹਿਬ ਨੂੰ ਜਾਂਦੇ ਜਦੋਂ ਆਪਾਂ ਦਮਦਮਾ ਸਾਹਿਬ, ਤਾਂ ਸਾਰੀ ਸਜਾਵਟ ਬਹੁਤ ਵਧੀਆ ਢੰਗ ਤਰੀਕੇ ਨਾਲ ਕੀਤੀ ਗਈ ਹੈ ਜੀ।
ਬਾਜ਼ਾਰ ਲੱਗੇ ਹੋਏ ਨੇ ਜੀ ਤੇ ਵਿਸਾਖੀ ਦਾ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ ਜੀ। ਇਹ ਸਾਡੇ ਨੇੜੇ ਬਹੁਤ ਭਾਰੀ ਇਕੱਠ ਹੁੰਦਾ ਜੀ ਦਮਦਮਾ ਸਾਹਿਬ, ਤੇ ਤਕਰੀਬਨ ਹਫ਼ਤਾ ਪਹਿਲਾਂ ਹੀ ਇਹ ਪ੍ਰੋਗਰਾਮ ਚੱਲ ਪੈਂਦਾ ਗਾ ਤੇ ਹਫ਼ਤਾ ਬਾਅਦ 'ਚ ਵੀ ਇਹ ਚੱਲਦਾ ਰਹਿੰਦਾ ਗਾ। ਤੇ ਬਹੁਤ ਵਧੀਆ ਤਰੀਕੇ ਨਾਲ ਸਜਾਵਟ ਕੀਤੀ ਜਾਂਦੀ ਹੈ ਜੀ। ਸਾਰੇ ਤਖਤ ਸਾਹਿਬ ਤੇ ਸਾਰੇ ਸ਼ਹਿਰ ਨੂੰ ਬਹੁਤ ਚੰਗੀ ਤਰ੍ਹਾਂ ਸਜਾਇਆ ਜਾਂਦਾ ਤੇ ਬਹੁਤ ਸੋਹਣਾ ਲੱਗਦਾ। ਤੁਹਾਨੂੰ ਦਿਖਾਉਂਦੇ ਆ ਜੀ ਇਸ ਤਰ੍ਹਾਂ।